ਹਰ ਕੋਈ ਇਨਸਾਨ ਜ਼ਿੰਦਗੀ ਵਿੱਚ ਇੱਕ ਜਾਂ ਦੋ ਵਾਰ ਘਰ ਪਾਉਂਦਾ ਹੈ ਤੇ ਹਰ ਇਨਸਾਨ ਦੀ ਇੱਛਾ ਹੁੰਦੀ ਹੈ ਵੀ ਮੈਂ ਆਪਦਾ ਘਰ ਬਹੁਤ ਵਧੀਆ ਤਰੀਕੇ ਨਾਲ ਪਾਵਾਂ। ਤੇ ਮਿਸਤਰੀ ਦੇ ਨਾਲ ਨਾਲ ਤੁਸੀਂ ਵੇਖ ਲਓ ਵੀ ਘਰ ਦੀ ਖੂਬਸੂਰਤੀ ਵਿੱਚ ਸਭ ਤੋਂ ਜੇ ਵੱਧ ਚੀਜ਼ ਵਾਧਾ ਕਰਦੀ ਹੈ ਤਾਂ ਉਹ ਲੱਕੜ ਕਰਦੀ ਹੈ। ਤੇ ਅੱਜ ਤੁਹਾਨੂੰ ਲੱਕੜ ਦੇ ਕਾਰੀਗਰ ਨਾਲ ਮਿਲਾਉਣ ਲੱਗੇ ਹਾਂ। ਬਾਈ ਵਿਨੋਦ, ਬਾਈ ਜਸਵਿੰਦਰ ਬਹੁਤ ਮਾਹਰ ਕਾਰੀਗਰ ਨੇ। ਤੇ ਪਹਿਲਾਂ ਆਪਾਂ ਵੇਖਦੇ ਹੁੰਦੇ ਸੀ ਰਾਜਸਥਾਨ ਦੇ ਕਾਰੀਗਰ ਬੜੇ ਤਕੜੇ ਆ, ਪਰ ਇਹਨਾਂ ਨੂੰ ਮਿਲ ਕੇ ਤੁਹਾਨੂੰ ਸਭ ਕੁਝ ਹੀ ਭੁੱਲ ਜੂਗਾ। ਆ ਜਾਓ ਆਪਾਂ ਕਰਦੇ ਹਾਂ ਗੱਲਬਾਤ ਬਾਈ ਵਿਨੋਦ ਨਾਲ, ਬਾਈ ਜਸਵਿੰਦਰ ਨਾਲ। ਹੁਣ ਆਪਾਂ ਅੰਦਰ ਐਂਟਰ ਹੋਣ ਲੱਗੇ ਹਾਂ ਤੇ ਤੁਹਾਨੂੰ ਪਤਾ ਵੀ ਸਭ ਤੋਂ ਮੇਨ ਗੇਟ ਜਿਹੜਾ ਕੋਠੀ ਦਾ ਹੁੰਦਾ ਤੇ ਉਹ ਸੋਹਣਾ ਹੋਣਾ ਚਾਹੀਦਾ। ਤੇ ਬਾਕੀ ਇਹਦੇ ਪਾਲਿਸ਼ ਪੂਲਸ਼ ਹੋਊਗੀ, ਤੁਹਾਨੂੰ ਪਤਾ ਲੱਗ ਜੂਗਾ। ਹਾਂਜੀ, ਖੋਲੋ ਗੇਟ ਜੀ। ਆਹ ਬਾਹਰ ਜਾਲੀ ਵਾਲਾ ਪੱਲਾ ਆ ਗਿਆ, ਇਹ ਬਹੁਤ ਜ਼ਰੂਰੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਕੰਮ ਕਰਿਆ ਗਿਆ, ਬਹੁਤ ਹੀ ਜ਼ਿਆਦਾ ਖੂਬਸੂਰਤ। ਜਿਹਦੇ ਨੇ ਇਕੱਲੇ ਇਕੱਲੇ ਡੱਬੇ ਤੁਸੀਂ ਵੇਖ ਲਓ ਵੀ ਇਹੋ ਜਿਹੇ ਕਾਰੀਗਰ ਵਾਸਤੇ ਲੋਕ ਦੂਰ ਦੂਰ ਤੱਕ ਜਾਂਦੇ ਆ। ਵੇਖਿਆ ਮੈਂ, ਬਹੁਤ ਦੂਰੋਂ ਦੂਰੋਂ ਕਾਰੀਗਰ ਸੱਦਦੇ ਆ। ਤੇ ਹੁਣ ਇਹ ਕਾਰੀਗਰ ਤੁਹਾਨੂੰ ਆਪਣੇ ਪਿੰਡਾਂ 'ਚ ਹੀ ਮਿਲਣਗੇ, ਜਦੋਂ ਮਰਜ਼ੀ ਫੋਨ ਮਾਰੋ। ਤੇ ਬਹੁਤ ਸਾਰਾ ਤਜਰਬਾ। ਬਾਕੀ ਬਾਈ ਅੱਗੇ ਨਾਲ ਕਰਦੇ ਹਾਂ ਗੱਲਬਾਤ। ਆਜੋ ਚੱਲਦੇ ਹਾਂ ਆਪਾਂ ਅੰਦਰ। ਖੋਲੋ ਜੀ ਗੇਟ, ਆਜੋ ਜੀ। ਬਹੁਤ ਵਧੀਆ ਕੰਮ ਕਰਦੇ ਨੇ ਤੇ ਦਿਖਾਉਣਾ ਤੁਹਾਨੂੰ ਮੈਂ, ਹਜੇ ਕੰਮ ਕੋਠੀ 'ਤੇ ਚੱਲ ਰਿਹਾ, ਬਾਕੀ ਜਦੋਂ ਪੂਰਾ ਤਿਆਰ ਹੋ ਗਿਆ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਤੁਸੀਂ ਕੰਮ ਦੇਖ ਸਕਦੇ ਹੋ, ਕੱਲੀ ਕੱਲੀ ਚੀਜ਼ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੈ। ਤੇ ਆਹ ਦੇਖੋ ਤੁਸੀਂ, ਬਾਕੀ ਇਹਦੇ ਕੰਮ ਚੱਲੀ ਜਾਂਦਾ, ਜਦੋਂ ਪਾਲਿਸ਼ ਪੂਲਸ਼ ਹੋ ਗਿਆ ਸਾਰਾ ਸਿਸਟਮ ਤੁਹਾਨੂੰ ਫੇਰ ਵੀ ਦਿਖਾਵਾਂਗੇ। ਤੁਹਾਨੂੰ ਪੈਸੇ ਲਾਏ ਦਾ ਨਜ਼ਾਰਾ ਆ ਜਾਊਗਾ, ਐ ਨਹੀਂ ਵੀ ਤੁਸੀਂ ਕਿਸੇ ਗਲਤ ਬੰਦੇ ਨੂੰ ਪੈਸੇ ਦੇ ਦੋਗੇ, ਤਸੱਲੀ ਬਖਸ਼ ਤੁਹਾਡਾ ਕੰਮ ਕਰਿਆ ਜਾਊਗਾ। ਦਰਵਾਜ਼ੇ ਦਰਵੂਜੇ ਲਾ ਰਹੇ। ਬਾਕੀ ਮਿਲਾਉਣੇ ਆ ਤੁਹਾਨੂੰ ਬਾਈ ਵਿਨੋਦ ਨਾਲ ਤੇ ਬਾਈ ਜਸਵਿੰਦਰ ਨਾਲ। ਇਹ ਆ ਜੀ ਬਾਈ ਵਿਨੋਦ ਜੀ, ਹੋਰ ਸੁਣਾਓ ਜੀ?
ਠੀਕ ਹੈ ਜੀ, ਬਹੁਤ ਵਧੀਆ।
ਇਹ ਦੋਨੇ ਬੰਦੇ ਵੀ ਕੰਮ ਕਰਦੇ ਆ, ਦੋਨੇ ਪੂਰੇ ਮਾਹਰ ਆ। ਤੇ ਇੱਕ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੀ।
9855592452 ਜੀ।
ਤੁਸੀਂ ਵੀ ਦੱਸ ਦਿਓ ਜੀ।
84271 26339।
ਇਹ ਜਸਵਿੰਦਰ ਹੈ ਜੀ, ਇਹ ਵਿਨੋਦ ਜੀ ਹੈ, ਦੋਨਾਂ ਦਾ ਮੈਂ ਮੋਬਾਈਲ ਨੰਬਰ ਵੀ ਥੱਲੇ ਪਾ ਦੂੰਗਾ। ਤੇ ਆਪਾਂ ਨੂੰ ਕਿੰਨੇ ਸਾਲ ਹੋਏ ਕੰਮ ਕਰਦੇ ਨੂੰ ਇਹ?
ਮੈਨੂੰ 25 ਸਾਲ ਹੋ ਗਏ ਜੀ।
25 ਸਾਲ, ਦੇਖ ਲਓ ਵੀ 25 ਸਾਲ। ਤੇ ਜਿਹੜੇ ਤੁਸੀਂ ਅੱਧੇ video ਵੇਖੇ ਨੇ, ਤੁਹਾਡੀ ਉਮਰ ਨਹੀਂ ਹੋਣੀ ਉਨੀ ਤਾਂ, ਜਿੰਨੇ ਸਾਲ ਦਾ ਤਜਰਬਾ ਹੈ। ਜਸਵਿੰਦਰ ਤੁਹਾਨੂੰ?
ਮੈਨੂੰ ਹੋ ਗਏ 18-19 ਸਾਲ ਹੋ ਗਏ।
18-19 ਸਾਲ। ਦੇਖ ਲਓ ਵੀ ਬਹੁਤ ਪੁਰਾਣੇ ਕਾਰੀਗਰ ਹੈ। ਤੇ ਅੱਜ ਤਾਈਂ ਆਪਾਂ ਤਾਂ ਕਦੇ ਸੁਣਿਆ ਨਹੀਂ ਕੋਈ ਲਾਂਭਾ ਆਇਆ ਹੋਵੇ। ਤੇ ਬਾਕੀ ਤੁਸੀਂ ਸਾਡੇ ਪਿੰਡ 'ਚ ਪੁੱਛ ਵੀ ਸਕਦੇ ਹੋ, ਲੰਬੀ 'ਚ ਪੁੱਛ ਸਕਦੇ ਹੋ, ਜਸਵਿੰਦਰ ਬਾਰੇ, ਵਿਨੋਦ ਬਾਰੇ ਤੁਹਾਨੂੰ ਦੱਸ ਦੇਣਗੇ। ਸਾਡਾ ਪਿੰਡ ਆਦਨੀਆਂ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ ਲੰਬੀ ਹੈ, ਤਹਿਸੀਲ ਮਲੋਟ ਹੈ। ਤੇ ਜਿਹੜਾ ਜਸਵਿੰਦਰ ਬਾਈ ਹੈ ਇਹ ਲੰਬੀ ਤੋਂ ਹੈ, ਸੇਮ ਹੀ ਜ਼ਿਲ੍ਹਾ ਹੈ ਤੇ ਸੇਮ ਹੀ ਬਲਾਕ ਹੈ। ਤੇ ਬਾਈ ਵਿਨੋਦ ਸਾਡੇ ਪਿੰਡ ਆਦਨੀਆਂ ਤੋਂ ਹੈ। ਬਾਕੀ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਤੁਹਾਨੂੰ ਆਪ ਪਤਾ ਲੱਗ ਜੂਗਾ। ਆਹ ਚੀਜ਼ਾਂ ਤੁਸੀਂ ਵੇਖ ਲਓ, ਮਾੜੀ ਮੋਟੀ ਗੱਲ ਨਹੀਂ ਹੁੰਦੀ, ਬਹੁਤ ਵਧੀਆ ਤਰੀਕੇ ਨਾਲ ਬਣਾਈਆਂ। ਬਾਕੀ ਚੱਲਦੇ ਹਾਂ ਉੱਤੇ, ਉੱਤੇ ਵੀ ਤੁਹਾਨੂੰ ਦਿਖਾਉਣੇ ਆ। ਉੱਤੇ ਵੀ ਕੰਮ ਕਰਿਆ ਹੋਇਆ, ਬਾਕੀ ਥੱਲੇ ਹਜੇ ਕੰਮ ਚੱਲੀ ਜਾਂਦਾ। ਤੁਹਾਨੂੰ ਪਤਾ ਹੀ ਹੈ ਵੀ ਕੋਠੀ ਦਾ ਕੰਮ ਜੇ ਚੱਲ ਪਏ ਤਾਂ ਫਿਰ ਆਂਹਦੇ ਹੁੰਦੇ ਪੰਜਾਬੀ 'ਚ ਮਿਸਤਰੀ ਕੱਢਣਾ ਔਖਾ ਹੋ ਜਾਂਦਾ, ਉਹ ਗੱਲ ਹੈ। ਚੱਲਦੇ ਹਾਂ ਉੱਤੇ।
ਬਹੁਤ ਸੋਹਣਾ ਕੰਮ ਕਰਿਆ ਬਈ, ਜਿੰਨਾ ਵੀ ਕਹਿ ਦਈਏ। ਬਾਕੀ ਪਤਾ ਕੀ ਗੱਲ, ਆਪਾਂ ਪੈਸੇ ਤਾਂ ਉਹਨੇ ਲਾ ਦਿੰਦੇ ਹਾਂ, ਕਈ ਵਾਰ ਮਿਸਤਰੀ ਨਹੀਂ ਉਵੇਂ ਮਿਲਦਾ, ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਹੈ। ਪਰ ਇੱਥੇ ਤੁਹਾਨੂੰ ਰੁਪਈਆ ਲਾ ਕੇ ਦੁੱਖ ਨਹੀਂ ਮਹਿਸੂਸ ਹੋਣਾ, ਤੁਹਾਨੂੰ ਲੱਗੂਗਾ ਪੈਸੇ ਦਾ ਮੁੱਲ ਮੁੜ ਗਿਆ। ਅਲਮਾਰੀ ਵੇਖੋ ਕਿੱਡੀ ਵਧੀਆ ਬਣਾਈ। ਵਾਹ ਜੀ ਵਾਹ। ਉਹ ਵੀ ਖੋਲ ਦਿਓ। ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹੋਵੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਜੀ। ਇੱਕ ਮੈਨੂੰ ਦੱਸੋ ਜੀ, ਆਪਾਂ ਕੀ ਕੁਝ ਬਣਾ ਦਿੰਦੇ ਆ ਮੇਨ? ਚਲੋ ਇਹ ਤਾਂ ਹੋ ਗਿਆ, ਅਲਮਾਰੀਆਂ ਹੋ ਗਈਆਂ,
ਸਭ ਕੁਛ ਬਣਾ ਲੈਂਦੇ ਹਾਂ ਲੱਕੜ ਦਾ ਤਾਂ ਜੀ।
ਭਾਵੇਂ ਆਪਣਾ ਕੋਈ ਰਸੋਈ ਦਾ ਕੰਮ ਹੈ, ਭਾਵੇਂ ਕੋਈ ਬੈੱਡ ਬਣਾਉਣੇ ਆ, ਭਾਵੇਂ ਸੋਫੇ ਬਣਾਉਣੇ ਆ, ਭਾਵੇਂ ਗੇਟ ਆ, ਬਾਰ ਬਾਰੀਆਂ, ਕੁਛ ਹੀ।
ਕੁਛ ਵੀ ਹੋਵੇ। ਹਾਂਜੀ, ਕੁਛ ਵੀ। ਹਾਂਜੀ,
ਦੇਖ ਲਓ ਵੀ ਤੁਸੀਂ, ਮਤਲਬ ਐਂ ਨਹੀਂ ਕਿਸੇ ਹੋਰ ਮਿਸਤਰੀ ਕੋਲ ਜਾਣਾ ਪਊ ਤੁਹਾਨੂੰ। ਭਾਵੇਂ ਤੁਸੀਂ ਸੋਫਾ ਬਣਾਉਣਾ, ਭਾਵੇਂ ਕੋਈ ਰਸੋਈ ਦੀਆਂ ਬਾਰੀਆਂ ਬਣਾਉਣੀਆਂ, ਕੋਈ ਕੰਮ ਤੁਸੀਂ ਕਰਵਾ ਸਕਦੇ ਹੋ। ਇੱਕ ਹੀ ਬੰਦਾ, ਵਿਨੋਦ ਤੇ ਜਸਵਿੰਦਰ। ਬਾਕੀ ਸੇਵਾ ਦਾ ਮੌਕਾ ਦਿਓ, ਤੁਹਾਨੂੰ ਆਪ ਪਤਾ ਲੱਗ ਜਾਊਗਾ, ਰਾਹ ਪਏ ਜਾਣਗੇ ਤੇ ਵਾਹ ਪਏ ਜਾਣਗੇ। ਬਾਕੀ ਜੀ ਤੁਸੀਂ ਆਪਣੇ ਪਿੰਡ 'ਚ ਨਾਂ ਸੁਣਿਆ ਹੀ ਹੋਣਾ ਬਾਬਾ ਜੀ ਅੰਮ੍ਰਿਤਪਾਲ, ਉਹਨਾਂ ਨਾਲ ਬਹੁਤ ਸਾਲ ਲਾਏ ਇਹਨਾਂ ਨੇ। ਕਿੰਨੇ ਸਾਲ ਲਾਏ ਜੀ?
24 ਸਾਲ ਲਾਏ।
24 ਸਾਲ ਲਾਏ ਜੀ, ਵੇਖੋ ਤੁਸੀਂ। ਤੇ ਉਹ ਵੀ ਬਹੁਤ ਤਕੜੇ karigar ਹੈ ਤੇ ਇਹ ਵੀ ਬਹੁਤ ਤਕੜੇ karigar ਹੈ। ਤੇ ਬਾਕੀ ਹੁਣ ਮੋਬਾਈਲ ਨੰਬਰ ਥੱਲੇ ਪਾ ਦੂੰਗਾ ਤੇ ਤੁਸੀਂ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।